ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਔਰਤਾਂ ਨੂੰ ਆਪਣੇ ਸਿਰ ਉੱਪਰ ਕੱਦੂ ਦਾ ਪਾਣੀ ਲਗਾਉਣਾ ਚਾਹੀਦਾ। ਇਸ ਦੀ ਮਦਦ ਨਾਲ ਉਹਨਾਂ ਦੇ ਵਾਲ ਬਹੁਤ ਤੇਜ਼ੀ ਨਾਲ ਵੱਧਦੇ ਨੇ ਤੇ ਨਾਲ ਹੀ ਖੂਬਸੂਰਤ ਵੀ ਹੁੰਦੇ ਹਨ। ਨੰਬਰ 2, ਜੇਕਰ ਤੁਸੀਂ ਲਗਾਤਾਰ ਆਪਣਾ ਚਿਹਰਾ ਚੌਲਾਂ ਵਾਲੇ ਪਾਣੀ ਨਾਲ ਧੋ ਲੈਂਦੇ ਹੋ ਤਾਂ ਇਸ ਦੀ ਮਦਦ ਨਾਲ ਹੀ ਦਿਨਾਂ ਵਿੱਚ ਹੀ ਤੁਹਾਡੇ ਚਿਹਰੇ ਦਾ ਰੰਗ ਸਾਫ਼ ਹੋ ਜਾਵੇਗਾ। ਨੰਬਰ 3, ਰੋਜ਼ਾਨਾ ਛੋਲਿਆਂ ਨੂੰ ਉਬਾਲ ਕੇ ਖਾਣ ਨਾਲ ਸਰੀਰ ਘੋੜੇ ਦੀ ਤਰ੍ਹਾਂ ਜਵਾਨ ਦੇ ਨਾਲ ਨਾਲ ਤਾਕਤਵਰ ਰਹਿੰਦਾ, ਨਾਲ ਹੀ ਸਰੀਰ ਵੀ ਹਮੇਸ਼ਾ ਫਿੱਟ ਹੀ ਰਹਿੰਦਾ ਹੈ। ਨੰਬਰ 4, ਜੇਕਰ ਤੁਸੀਂ ਗਿੱਲੀ ਮਿੱਟੀ ਨੂੰ ਸੁੰਘ ਲੈਂਦੇ ਹੋ ਤਾਂ ਇਸ ਨਾਲ ਸੁੰਘਣ ਦੀ ਸ਼ਕਤੀ ਵੱਧਦੀ ਹੈ, ਨਾਲ ਹੀ ਦਿਮਾਗ ਵੀ ਤੇਜ਼ ਹੋਣ ਲੱਗ ਜਾਂਦਾ ਹੈ। ਇਸ ਦੀ ਖੁਸ਼ਬੂ ਸਾਡੇ ਸਰੀਰ ਨੂੰ ਬਹੁਤ ਪ੍ਰਭਾਵਿਤ ਕਰਦੀ ਹੈ। ਨੰਬਰ 5, ਜੇਕਰ ਤੁਹਾਡਾ ਬੁਖਾਰ ਉਤਰਨ ਦਾ ਨਾਮ ਨਾ ਲੈ ਰਿਹਾ ਹੋਵੇ ਤਾਂ ਤੁਸੀਂ ਗੇਂਦੇ ਦੇ ਫੁੱਲ ਲੈ ਕੇ ਉਹਨਾਂ ਦੀ ਚਾਹ ਬਣਾ ਕੇ ਪੀ ਲਓ। ਇਸ ਦੀ ਮਦਦ ਨਾਲ ਬੁਖਾਰ ਵੀ ਠੀਕ ਹੋਵੇਗਾ। ਇਸ ਤੋਂ ਇਲਾਵਾ ਜੇਕਰ ਸੈੱਲ ਘੱਟ ਗਏ ਹੋਣ, ਉਹ ਵੀ ਠੀਕ ਹੋ ਜਾਣਗੇ। ਨੰਬਰ 6, ਜੇਕਰ ਤੁਸੀਂ ਗੇਂਦੇ ਦੇ ਫੁੱਲਾਂ ਵਿੱਚ ਰਾਤ ਦੇ ਸਮੇਂ ਮੇਥੀ ਦਾਣਾ ਭਿਉਂ ਕੇ ਰੱਖੋ ਤੇ ਸਵੇਰੇ ਉਹਨਾਂ ਨੂੰ ਛਾਣ ਕੇ ਇਸ ਦਾ ਮਾਸਕ ਤਿਆਰ ਕਰ ਲਓ। ਇਸ ਨੂੰ ਆਪਣੇ ਵਾਲਾਂ ਵਿੱਚ ਲਗਾ ਲਓ। ਕੁਝ ਸਮੇਂ ਬਾਅਦ ਵਾਲਾਂ ਨੂੰ ਧੋ ਲਓ। ਇਸ ਦੀ ਮਦਦ ਨਾਲ ਵਾਲਾਂ ਦਾ ਝੜਨਾ ਤੇ ਰੁੱਖਾਪਨ ਖਤਮ ਹੋ ਜਾਵੇਗਾ। ਨੰਬਰ 7, ਜੇਕਰ ਤੁਸੀਂ ਸੋਨੇ ਦੇ ਨੈਨੋ ਕਣਾਂ ਦੀ ਵਰਤੋਂ ਆਪਣੇ ਚਿਹਰੇ ਉੱਪਰ ਕਰਦੇ ਹੋ ਤਾਂ ਇਸ ਦੀ ਮਦਦ ਨਾਲ ਸਾਡੀ ਡੈੱਡ ਸਕਿਨ ਖਤਮ ਹੋ ਜਾਂਦੀ ਹੈ, ਚਿਹਰੇ 'ਤੇ ਚਮਕ ਆਉਂਦੀ ਹੈ, ਨਾਲ ਹੀ ਇਹ ਅਨੇਕਾਂ ਹੀ ਰੋਗਾਂ ਨੂੰ ਦੂਰ ਕਰਦੇ ਹਨ। ਇਹ ਨਵੀਆਂ ਖੋਜਾਂ ਅਨੁਸਾਰ ਪਤਾ ਲਗਾਇਆ ਗਿਆ ਹੈ। ਨੰਬਰ 8, ਇੱਕ ਨਿੰਬੂ ਦੇ ਛਿਲਕੇ ਨੂੰ ਰਾਤ ਨੂੰ ਪਾਣੀ ਵਿੱਚ ਭਿਉਂ ਕੇ ਰੱਖੋ। ਇਸ ਨੂੰ ਸਵੇਰੇ ਖਾਲੀ ਪੇਟ ਪੀ ਲਓ। ਇਸ ਦੀ ਮਦਦ ਨਾਲ ਖੂਨੀ ਬਵਾਸੀਰ ਬੰਦ ਹੋ ਜਾਵੇਗੀ। ਨੰਬਰ 9, ਦਾਲ ਵਿੱਚ ਕਦੇ ਵੀ ਠੰਡਾ ਪਾਣੀ ਨਹੀਂ ਪਾਉਣਾ ਚਾਹੀਦਾ। ਇਸ ਨਾਲ ਤੁਹਾਡੀ ਦਾਲ ਦਾ ਸਵਾਦ ਖਰਾਬ ਹੋ ਜਾਂਦਾ। ਦਾਲ ਵਿੱਚ ਪਾਣੀ ਹਮੇਸ਼ਾ ਗਰਮ ਕਰਕੇ ਹੀ ਪਾਓ। ਨੰਬਰ 10, ਜੇਕਰ ਤੁਸੀਂ ਚਾਹ ਦੀ ਬਚੀ ਹੋਈ ਪੱਤੀ ਨੂੰ ਸੁਕਾ ਕੇ ਮਿੱਟੀ ਦੇ ਬਰਤਨ ਵਿੱਚ ਪਾ ਕੇ ਰੱਖੋ, ਫਿਰ ਥੋੜ੍ਹੀ ਥੋੜ੍ਹੀ ਘਰ ਵਿੱਚ ਲੱਗੇ ਹਰ ਪੌਦਿਆਂ ਵਿੱਚ ਪਾਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਘਰ ਵਿੱਚ ਲੱਗੇ ਪੌਦੇ ਵਧੀਆ ਵਧਣ ਫੁੱਲਣ ਲੱਗ ਜਾਣਗੇ। ਨੰਬਰ 11, ਜੇਕਰ ਤੁਸੀਂ ਗਰਮੀਆਂ ਦੇ ਮੌਸਮ ਵਿੱਚ ਬੰਦ ਜੁੱਤੀ ਦਾ ਇਸਤੇਮਾਲ ਕਰਦੇ ਹੋ ਤਾਂ ਇਸ ਨਾਲ ਤੁਹਾਡੀ ਨਜ਼ਰ ਕਮਜ਼ੋਰ ਹੋਣ ਲੱਗ ਜਾਂਦੀ ਹੈ, ਨਾਲ ਹੀ ਪੈਰ ਵੀ ਖਰਾਬ ਹੋਣ ਲੱਗ ਜਾਂਦੇ ਹਨ। ਨੰਬਰ 12, ਜੇਕਰ ਤੁਸੀਂ ਚੌਲ ਦਾ ਸੇਵਨ ਘੱਟ ਤੋਂ ਘੱਟ ਕਰੋ ਤਾਂ ਇਸ ਨਾਲ ਤੁਹਾਨੂੰ ਕਦੇ ਵੀ ਦਮੇ ਦੀ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸ ਤੋਂ ਇਲਾਵਾ ਸ਼ੂਗਰ ਦੀ ਬਿਮਾਰੀ ਤੋਂ ਵੀ ਬਚੇ ਰਹੋਗੇ। ਨੰਬਰ 13, ਜੇਕਰ ਤੁਸੀਂ ਸ਼ਿਮਲਾ ਮਿਰਚ ਦਾ ਸੇਵਨ ਵੱਧ ਤੋਂ ਵੱਧ ਕਰਦੇ ਹੋ ਤਾਂ ਤੁਹਾਨੂੰ ਦਿਲ ਦੇ ਰੋਗਾਂ ਤੋਂ ਤੇ ਕੈਂਸਰ ਵਰਗੀਆਂ ਬਿਮਾਰੀਆਂ ਤੋਂ ਕੋਹਾਂ ਦੂਰ ਰੱਖਣ ਵਿੱਚ ਮਦਦ ਕਰੇਗੀ। ਨੰਬਰ 14, ਜਿਨ੍ਹਾਂ ਔਰਤਾਂ ਦਾ ਆਪਰੇਸ਼ਨ ਹੋਇਆ ਹੋਵੇ, ਉਹਨਾਂ ਨੂੰ ਕਦੇ ਵੀ ਮੈਦੇ ਤੋਂ ਬਣੀਆਂ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਸ ਨਾਲ ਤੁਹਾਡੇ ਟਾਂਕਿਆਂ ਵਿੱਚ ਦਰਦ ਰਹਿਣ ਦੀ ਸਮੱਸਿਆ ਵੱਧ ਸਕਦੀ ਹੈ। ਨੰਬਰ 15, ਦਾਦ ਦੀ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ ਅਜਵਾਇਣ ਨੂੰ ਪੀਸ ਲਓ, ਫਿਰ ਇਸ ਨੂੰ ਗਰਮ ਪਾਣੀ ਵਿੱਚ ਮਿਲਾ ਕੇ ਇੱਕ ਪੇਸਟ ਤਿਆਰ ਕਰ ਲਓ ਤੇ ਇਸ ਪੇਸਟ ਨੂੰ ਖਾਜ ਵਾਲੀ ਜਗ੍ਹਾ 'ਤੇ ਲਗਾ ਲਓ। ਇਸ ਦੀ ਮਦਦ ਨਾਲ ਦਿਨਾਂ ਵਿੱਚ ਖਾਜ, ਖੁਜਲੀ, ਦਾਦ ਦੀ ਸਮੱਸਿਆ ਖਤਮ ਹੋ ਜਾਵੇਗੀ। ਨੰਬਰ 16, ਜੇਕਰ ਤੁਸੀਂ ਕਾਲੇ ਘੇਰਿਆਂ ਤੋਂ ਪਰੇਸ਼ਾਨ ਹੋ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਬਦਾਮ ਦੇ ਤੇਲ ਦੀਆਂ ਕੁਝ ਬੂੰਦਾਂ ਅੱਖਾਂ ਥੱਲੇ ਲਗਾ ਲਓ, ਫਿਰ ਸਵੇਰੇ ਉੱਠਣ ਸਾਰ ਠੰਡੇ ਪਾਣੀ ਨਾਲ ਧੋ ਲਓ। ਇਸ ਤਰ੍ਹਾਂ ਕਰਨ ਨਾਲ 3-4 ਦਿਨਾਂ ਵਿੱਚ ਹੀ ਕਾਲੇ ਘੇਰੇ ਠੀਕ ਹੋਣ ਲੱਗ ਜਾਣਗੇ। ਨੰਬਰ 17, ਜ਼ੁਕਾਮ ਲਈ ਦਾਦੀ ਮਾਂ ਦਾ ਉਪਾਅ। ਇੱਕ ਗਲਾਸ ਗਰਮ ਪਾਣੀ ਦੇ ਨਾਲ ਜੀਰਾ, ਕੁਲਚਿਆ ਗੁੜ ਅਤੇ ਇੱਕ ਚੁਟਕੀ ਕਾਲੀ ਮਿਰਚ ਸੀ। ਇਸ ਨੂੰ ਦਿਨ ਵਿੱਚ 2-3 ਵਾਰ ਪੀਣ ਨਾਲ ਜ਼ੁਕਾਮ ਅਤੇ ਫਲੂ ਠੀਕ ਹੋ ਜਾਂਦਾ ਹੈ।
ਨੰਬਰ 18, ਜੇਕਰ ਤੁਸੀਂ ਰੋਜ਼ਾਨਾ 10 ਮਿੰਟ ਕਪਾਲਭਾਤੀ ਕਰਦੇ ਹੋ ਤਾਂ ਇਸ ਦੀ ਮਦਦ ਨਾਲ ਤੁਹਾਡਾ ਪੇਟ ਅੰਦਰ ਤੋਂ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਂਦਾ, ਜਿਸ ਕਾਰਨ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਸਰੀਰ ਜਵਾਨ ਦਿਖਣ ਲੱਗ ਜਾਂਦਾ, ਨਾਲ ਹੀ ਚਿਹਰੇ ਤੇ ਰੌਣਕ ਆਉਣ ਲੱਗ ਜਾਂਦੀ ਹੈ। ਨੰਬਰ 19, ਪੱਤੇਦਾਰ ਸਬਜ਼ੀਆਂ ਖਾਇਆ ਕਰੋ। ਇਸ ਦੀ ਮਦਦ ਨਾਲ ਸਰੀਰ ਨੂੰ ਬਹੁਤ ਜ਼ਿਆਦਾ ਊਰਜਾ ਮਿਲਦੀ ਹੈ, ਜਿਸ ਨਾਲ ਸਰੀਰ ਅੰਦਰ ਕੰਮ ਕਰਨ ਦੀ ਤਾਕਤ ਵੱਧਦੀ ਹੈ, ਨਾਲ ਹੀ ਸਿਹਤਮੰਦ ਰਹਿੰਦਾ ਹੈ। ਨੰਬਰ 20, ਜਿਹੜੇ ਲੋਕ ਰੋਜ਼ਾਨਾ ਗੁਣਗੁਣਾ ਪਾਣੀ ਹੀ ਪੀਂਦੇ ਹਨ, ਉਹਨਾਂ ਨੂੰ ਕਦੇ ਵੀ ਬਿਮਾਰੀ ਨਹੀਂ ਛੂਹ ਸਕਦੀ ਤੇ ਨਾਲ ਹੀ ਉਹਨਾਂ ਦੇ ਸਰੀਰ ਦੀ ਸਫਾਈ ਵੀ ਸਹੀ ਤਰੀਕੇ ਨਾਲ ਹੁੰਦੀ ਹੈ। ਨੰਬਰ 21, ਹਰ ਪਤੀ ਨੂੰ ਆਪਣੀ ਪਤਨੀ ਨਾਲ ਕੁਝ ਸਮਾਂ ਜ਼ਰੂਰ ਬਤੀਤ ਕਰਨਾ ਚਾਹੀਦਾ ਹੈ। ਇਸ ਨਾਲ ਔਰਤ ਦਾ ਮਨ ਹਮੇਸ਼ਾ ਸਹੀ ਰਹਿੰਦਾ ਹੈ, ਨਹੀਂ ਤਾਂ ਉਹ ਹਰ ਸਮੇਂ ਟੈਨਸ਼ਨ ਵਿੱਚ ਰਹਿੰਦੀ ਹੈ ਤੇ ਕਈ ਵਾਰ ਉਹ ਡਿਪਰੈਸ਼ਨ ਦਾ ਸ਼ਿਕਾਰ ਵੀ ਹੋਣ ਲੱਗ ਜਾਂਦੀ ਹੈ, ਕਿਉਂਕਿ ਸਹੁਰੇ ਘਰ ਵਿੱਚ ਇੱਕ ਪਤੀ ਹੀ ਹੁੰਦਾ ਹੈ ਜਿਸ ਨਾਲ ਉਹ ਗੱਲਾਂ ਕਰ ਸਕਦੀ ਹੈ। ਨੰਬਰ 22, ਜੇਕਰ ਤੁਸੀਂ ਪੈਰਾਂ ਵਿੱਚ ਚਾਂਦੀ ਦੀ ਮੁੰਦਰੀ ਪਹਿਨਦੇ ਹੋ ਤਾਂ ਇਸ ਨਾਲ ਸਰੀਰ ਦਾ ਤਾਪਮਾਨ ਹਮੇਸ਼ਾ ਸਹੀ ਰਹਿੰਦਾ ਹੈ, ਨਾਲ ਹੀ ਇਹ ਗੁੱਸੇ ਨੂੰ ਵੀ ਸ਼ਾਂਤ ਕਰਨ ਦਾ ਕੰਮ ਕਰਦੀ ਹੈ। ਨੰਬਰ 23, ਜੇਕਰ ਤੁਹਾਨੂੰ ਪਹਿਲਾਂ ਨਾਲੋਂ ਜ਼ਿਆਦਾ ਨੀਂਦ ਆ ਰਹੀ ਹੋਵੇ ਜਾਂ ਫਿਰ ਥਕਾਵਟ ਜ਼ਿਆਦਾ ਮਹਿਸੂਸ ਹੋ ਰਹੀ ਹੋਵੇ ਤਾਂ ਇਸ ਗੱਲ ਦਾ ਸੰਕੇਤ ਹੋ ਸਕਦਾ ਹੈ ਕਿ ਤੁਹਾਨੂੰ ਕਿਸੇ ਦੀ ਬੁਰੀ ਨਜ਼ਰ ਲੱਗੀ ਹੋਈ ਹੈ। ਨੰਬਰ 24, ਕੌੜੀਆਂ ਚੀਜ਼ਾਂ ਦਾ ਸੇਵਨ ਜ਼ਿਆਦਾ ਕਰਿਆ ਕਰੋ। ਇਹਨਾਂ ਦੀ ਮਦਦ ਨਾਲ ਸਰੀਰ ਤੰਦਰੁਸਤ ਰਹਿੰਦਾ, ਸਰੀਰ ਚੰਗੇ ਤਰੀਕੇ ਨਾਲ ਸਾਫ਼ ਹੁੰਦਾ ਹੈ। ਨੰਬਰ 25, ਜਿਹੜੀਆਂ ਔਰਤਾਂ ਰੋਜ਼ਾਨਾ ਪਰਮਾਤਮਾ ਦੇ ਨਾਮ ਤੋਂ ਦਿਨ ਦੀ ਸ਼ੁਰੂਆਤ ਕਰਦੀਆਂ, ਉਹਨਾਂ ਦਾ ਪੂਰਾ ਦਿਨ ਵਧੀਆ ਨਿਕਲਦਾ, ਨਾਲ ਹੀ ਉਹ ਸਿਹਤ ਪੱਖੋਂ ਵੀ ਤੰਦਰੁਸਤ ਤੇ ਜਵਾਨ ਰਹਿੰਦੀਆਂ ਹਨ। ਨੰਬਰ 26, ਜਿਹੜੀ ਔਰਤ ਚੰਗੀ ਹੁੰਦੀ ਹੈ, ਆਪਣੇ ਚਿਹਰੇ ਉੱਪਰ ਹਲਕੀ ਮੁਸਕਾਨ ਹੀ ਰੱਖਦੀ ਹੈ, ਉਹ ਕਦੇ ਵੀ ਜ਼ਿਆਦਾ ਨਹੀਂ ਹੱਸੂਗੀ, ਪਰ ਜਿਹੜੀ ਜ਼ਿਆਦਾ ਸਮੇਂ ਹੱਸਦੀ ਹੀ ਜਾਵੇ, ਉਹ ਔਰਤ ਚੰਗੀ ਨਹੀਂ ਹੁੰਦੀ। ਨੰਬਰ 27, ਜਿਹੜੀਆਂ ਔਰਤਾਂ ਆਪਣੇ ਪੈਰਾਂ ਵਿੱਚ ਝਾਂਜਰਾਂ ਨਹੀਂ ਪਾਉਂਦੀਆਂ, ਉਹਨਾਂ ਦਾ ਚੰਦਰਮਾ ਖਰਾਬ ਹੁੰਦਾ ਤੇ ਨਾਲ ਹੀ ਉਹ ਆਪਣੀ ਮਾਂ ਲਈ ਦੁੱਖਾਂ ਦਾ ਕਾਰਨ ਬਣਦੀਆਂ ਹਨ। ਇਸ ਲਈ ਹਰ ਔਰਤ ਨੂੰ ਆਪਣੇ ਪੈਰਾਂ ਵਿੱਚ ਚਾਂਦੀ ਦੀ ਝਾਂਜਰ ਜ਼ਰੂਰ ਪਾਉਣੀਆਂ ਚਾਹੀਦੀਆਂ ਨੇ, ਜੋ ਬਹੁਤ ਹੀ ਚੰਗੀਆਂ ਹਨ। ਨੰਬਰ 28, ਜੇਕਰ ਤੁਸੀਂ ਬੱਕਰੀ ਦੇ ਦੁੱਧ ਨਾਲ ਪਤੀਸਾ ਖਾ ਲਓ ਤਾਂ ਇਸ ਨਾਲ ਤੁਹਾਨੂੰ ਕਦੇ ਵੀ ਬੁਢਾਪਾ ਨਹੀਂ ਆਵੇਗਾ। ਦੁੱਧ ਨਾਲ ਖਾਣਾ ਚੰਗਾ ਮੰਨਿਆ ਜਾਂਦਾ ਹੈ। ਨੰਬਰ 29, ਨਿੰਮ ਦੇ ਪੱਤੇ ਖਾਣ ਨਾਲ ਸਰੀਰ ਉੱਪਰ ਕੋਈ ਵੀ ਫੋੜਾ ਜਾਂ ਫਿਰ ਫਿੰਸੀ ਨਹੀਂ ਹੁੰਦੀ, ਨਾਲ ਹੀ ਜੇਕਰ ਤੁਹਾਡਾ ਖੂਨ ਗੰਦਾ ਹੋਵੇਗਾ, ਉਹ ਵੀ ਸਾਫ਼ ਹੋ ਜਾਵੇਗਾ। ਨੰਬਰ 30, ਜੇਕਰ ਤੁਸੀਂ ਆਪਣਾ ਵਜ਼ਨ ਵਧਾਉਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਆਲੂ ਦਾ ਸੇਵਨ ਜ਼ਰੂਰ ਕਰਿਆ ਕਰੋ। ਇਹਨਾਂ ਦੀ ਮਦਦ ਨਾਲ ਵਜ਼ਨ ਤੇਜ਼ੀ ਨਾਲ ਵਧਣ ਲੱਗ ਜਾਂਦਾ। ਇਸ ਤੋਂ ਇਲਾਵਾ ਛੋਲਿਆਂ ਨੂੰ ਉਬਾਲ ਕੇ ਵੀ ਜ਼ਰੂਰ ਖਾਇਆ ਕਰੋ, ਸਰੀਰ ਨੂੰ ਤਾਕਤ ਮਿਲਦੀ ਹੈ। ਨੰਬਰ 31, ਅਮਰੂਦ ਦੀਆਂ ਪੱਤੀਆਂ ਖਾਣ ਨਾਲ ਸਰੀਰ ਨੂੰ ਬਹੁਤ ਸਾਰੇ ਲਾਭ ਮਿਲਦੇ ਨੇ, ਨਾਲ ਹੀ ਇਸ ਨਾਲ ਸਰੀਰ ਦੀ ਇਨਫੈਕਸ਼ਨ ਖਤਮ ਹੁੰਦੀ ਹੈ। ਨੰਬਰ 32, ਸੂਜੀ ਦਾ ਹਲਵਾ ਬਣਾਉਣ ਸਮੇਂ ਉਸ ਵਿੱਚ ਪਾਣੀ ਨਾਲ ਜ਼ਿਆਦਾ ਦੁੱਧ ਪਾ ਲਿਆ ਕਰੋ। ਇਸ ਨਾਲ ਹਲਵਾ ਬਹੁਤ ਹੀ ਸਵਾਦ ਬਣਦਾ ਤੇ ਰੰਗ ਵੀ ਸੋਹਣਾ ਆਉਂਦਾ ਹੈ। ਨੰਬਰ 33, ਜੇਕਰ ਤੁਸੀਂ ਅਖਬਾਰ ਦੇ ਟੁਕੜਿਆਂ ਨੂੰ ਫਰਿੱਜ ਵਿੱਚ ਰੱਖਦੇ ਹੋ, ਇਸ ਦੀ ਮਦਦ ਨਾਲ ਫਰਿੱਜ ਦੀ ਸਾਰੀ ਗੰਦੀ ਸਮੈਲ ਅਖਬਾਰ ਵਿੱਚ ਆ ਜਾਂਦੀ ਹੈ ਤੇ ਫਰਿੱਜ ਬਿਲਕੁਲ ਫਰੈਸ਼ ਹੋ ਜਾਂਦੀ ਹੈ। ਨੰਬਰ 34, ਗੰਦੇ ਕੱਪੜਿਆਂ ਨੂੰ ਜ਼ਿਆਦਾ ਸਮੇਂ ਲਈ ਨਾ ਰੱਖੋ। ਇਹਨਾਂ ਵਿੱਚ ਕੀਟਾਣੂ ਭਰ ਜਾਂਦੇ ਨੇ, ਜੋ ਸਾਡੇ ਸਰੀਰ ਉੱਪਰ ਐਲਰਜੀ ਦਾ ਕਾਰਨ ਬਣ ਜਾਂਦੇ ਨੇ, ਜਿਸ ਕਾਰਨ ਸਾਡੇ ਸਰੀਰ ਉੱਪਰ ਖਾਜ ਖੁਜਲੀ ਹੁੰਦੀ ਰਹਿੰਦੀ ਹੈ। ਨੰਬਰ 35, ਜੇਕਰ ਤੁਸੀਂ ਰੋਜ਼ਾਨਾ ਇੱਕ ਵਿਟਾਮਿਨ ਈ ਦਾ ਕੈਪਸੂਲ ਖਾਂਦੇ ਹੋ ਤਾਂ ਇਸ ਨਾਲ ਤੁਹਾਡੇ ਚਿਹਰੇ ਉੱਪਰ ਚਮਕ ਆਵੇਗੀ ਤੇ ਨਾਲ ਹੀ ਵਾਲਾਂ ਲਈ ਵੀ ਕਾਫੀ ਲਾਭਕਾਰੀ ਹੋਵੇਗਾ। ਨੰਬਰ 36, ਪਿਆਜ਼ ਦੇ ਛਿਲਕੇ ਨੂੰ ਸੈਲਫ ਉੱਪਰ ਰਗੜਨ ਨਾਲ ਸੈਲਫ ਬਿਲਕੁਲ ਸਾਫ਼ ਹੋ ਜਾਂਦੀ ਹੈ। ਇਸ ਦੀ ਮਦਦ ਨਾਲ ਸੈਲਫ ਉੱਪਰ ਚਿਕਨਾਈ ਬਿਲਕੁਲ ਵੀ ਨਹੀਂ ਰਹਿੰਦੀ। ਨੰਬਰ 37, ਜੇਕਰ ਤੁਸੀਂ ਕੌਫੀ ਵਿੱਚ ਘਿਓ ਪਾ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਤੁਸੀਂ ਲੰਮੇ ਸਮੇਂ ਤੱਕ ਊਰਜਾ ਨਾਲ ਭਰੇ ਰਹਿ ਸਕਦੇ ਹੋ। ਇਸ ਦੀ ਮਦਦ ਨਾਲ ਤੁਸੀਂ ਹਰ ਕੰਮ ਨੂੰ ਪੂਰੀ ਐਨਰਜੀ ਨਾਲ ਕਰ ਸਕਦੇ ਹੋ।
ਨੰਬਰ 38, ਔਰਤਾਂ ਦੇ ਵਿੱਚ ਅਕਸਰ ਆਇਰਨ ਦੀ ਕਮੀ ਹੋ ਜਾਂਦੀ ਹੈ। ਜੇਕਰ ਉਹ ਰੋਜ਼ਾਨਾ ਆਪਣੀ ਡਾਈਟ ਵਿੱਚ ਥੋੜ੍ਹਾ ਜਿਹਾ ਸੁੱਕਾ ਨਾਰੀਅਲ ਸ਼ਾਮਿਲ ਕਰ ਲੈਣ ਤਾਂ ਉਹਨਾਂ ਵਿੱਚ ਕਦੇ ਵੀ ਖੂਨ ਦੀ ਕਮੀ ਨਹੀਂ ਹੋਵੇਗੀ, ਨਾਲ ਹੀ ਡਾਈਟਰੀ ਫਾਈਬਰ ਵੀ ਪੂਰਾ ਹੋਵੇਗਾ। ਨੰਬਰ 39, ਖਾਲੀ ਪੇਟ ਜੇਕਰ ਤੁਸੀਂ ਸੰਗਤਰੇ ਦਾ ਜੂਸ ਬਣਾ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਚਿਹਰੇ ਉੱਪਰ ਬਹੁਤ ਜ਼ਿਆਦਾ ਗਲੋ ਆਉਣ ਲੱਗ ਜਾਂਦਾ, ਨਾਲ ਹੀ ਸਰੀਰ ਜਵਾਨ ਦੇ ਨਾਲ ਨਾਲ ਸਿਹਤਮੰਦ ਰਹਿੰਦਾ ਹੈ। ਨੰਬਰ 40, ਜੇਕਰ ਤੁਸੀਂ ਆਪਣੇ ਖਾਣੇ ਵਿੱਚ ਬਰੋਕਲੀ ਦਾ ਸੇਵਨ ਕਰਦੇ ਹੋ, ਇਸ ਦੀ ਮਦਦ ਨਾਲ ਸਰੀਰ ਨੂੰ ਚੰਗੀ ਮਾਤਰਾ ਵਿੱਚ ਫਾਈਬਰ ਅਤੇ ਵਿਟਾਮਿਨ ਮਿਲਦਾ ਹੈ। ਨੰਬਰ 41, ਜੇਕਰ ਤੁਹਾਨੂੰ ਬਹੁਤ ਜ਼ਿਆਦਾ ਉਲਟੀਆਂ ਲੱਗੀਆਂ ਹੋਣ, ਉਹ ਹਟ ਹੀ ਨਾ ਰਹੀਆਂ ਹੋਣ, ਤਾਂ ਤੁਸੀਂ ਨਿੰਬੂ ਦਾ ਟੁਕੜਾ ਲੈ ਲਓ, ਉਸ ਨੂੰ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਚੂਸੋ, ਇਸ ਦੀ ਮਦਦ ਨਾਲ ਉਲਟੀਆਂ ਆਉਣੀਆਂ ਹਟ ਜਾਣਗੀਆਂ। ਨੰਬਰ 42, ਆਪਣੀ ਰਸੋਈ ਵਿੱਚ ਕਦੇ ਵੀ ਆਲ ਆਊਟ ਦਾ ਇਸਤੇਮਾਲ ਨਾ ਕਰੋ। ਇਸ ਦੀ ਮਦਦ ਨਾਲ ਰਸੋਈ ਵਿੱਚ ਅੱਗ ਵੀ ਲੱਗ ਸਕਦੀ ਹੈ, ਜਿਸ ਕਾਰਨ ਤੁਸੀਂ ਕਿਸੇ ਵੱਡੀ ਮੁਸੀਬਤ ਵਿੱਚ ਪੈ ਸਕਦੇ ਹੋ। ਨੰਬਰ 43, ਜੇਕਰ ਤੁਹਾਡੇ ਸਿਰ ਵਿੱਚ ਦਰਦ ਠੀਕ ਨਾ ਹੋ ਰਿਹਾ ਹੋਵੇ ਤਾਂ ਤੁਸੀਂ ਰੋਟੀ ਖਾ ਲਓ, ਉਸ ਤੋਂ ਬਾਅਦ ਇੱਕ ਗਲਾਸ ਨਿੰਬੂ ਪਾਣੀ ਦਾ ਪੀ ਸਕਦੇ ਹੋ, ਇਸ ਨਾਲ ਸਿਰ ਦਰਦ ਠੀਕ ਹੋਵੇਗਾ। ਕਈ ਵਾਰ ਸਾਡੇ ਪੇਟ ਨੂੰ ਭੁੱਖ ਲੱਗੀ ਕਾਰਨ ਜਾਂ ਗੈਸ ਕਾਰਨ ਸਿਰ ਦਰਦ ਹੋਣ ਲੱਗ ਜਾਂਦਾ ਹੈ। ਨੰਬਰ 44, ਮੇਥੇ ਦਾਣੇ ਨੂੰ ਪੀਸ ਕੇ ਵਾਲਾਂ ਉੱਪਰ ਲੇਪ ਲਗਾਉਣ ਨਾਲ ਵਾਲਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਖਤਮ ਹੋਣ ਲੱਗ ਜਾਂਦੀਆਂ ਨੇ। ਵਾਲਾਂ ਤੇ ਚਿਹਰੇ ਲਈ ਬਹੁਤ ਹੀ ਲਾਭਕਾਰੀ ਹੈ। ਨੰਬਰ 45, ਇਸ ਨੂੰ ਚਿਹਰੇ ਤੇ ਲਗਾਉਣ ਨਾਲ ਸਕਿਨ ਸੰਬੰਧੀ ਹੋਣ ਵਾਲੀ ਕਈ ਸਮੱਸਿਆਵਾਂ ਤੋਂ ਰਾਹਤ ਮਿਲਦੀ ਹੈ। ਰਾਤ ਭਰ ਭਿਉਂ ਕੇ ਰੱਖਣ ਨਾਲ ਮੇਥੀ ਦੇ ਦਾਣੇ ਦਾ ਪੇਸਟ ਬਣਾ ਕੇ ਚਿਹਰੇ ਉੱਤੇ ਲਗਾਉਣ ਨਾਲ ਮੂੰਹ ਤੋਂ ਕਿੱਲਾਂ ਤੋਂ ਛੁਟਕਾਰਾ ਮਿਲਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।